ਕਿਉਂਕਿ ਕੋਈ ਵੀ ਮਾਂ, ਮੈਂ ਵੀ ਇੱਕ ਮਾਂ ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਉਹ ਮਾਂ ਪਿਓ ਦਾ ਦਰਦ ਮਹਿਸੂਸ ਕਰਦੀ ਹਾਂ। ਇੱਕ ਘਰੋਂ ਇੱਕੋ ਹੀ ਪੁੱਤ ਹੋਵੇ ਮਾਂ ਬਾਪ ਦਾ, ਜਦੋਂ ਤੁਰ ਜੇ ਇਹ ਪਤਾ ਉਹਨੂੰ ਹੀ ਲੱਗਦਾ ਜਿਨ੍ਹਾਂ ਦਾ ਪੁੱਤ ਤੁਰਦਾ, ਦੂਜੇ ਲੋਕ ਤਾਂ ਗੱਲਾਂ ਕਰਨ ਵਾਲੇ ਹੁੰਦੇ ਆ। ਸੋ ਬਹੁਤ ਹੀ ਦੁਖਦਾਈ ਖਬਰ ਸੀ ਮੇਰੇ ਲਈ ਉਸ ਦਿਨ ਜਦੋਂ ਮੈਂ ਮੈਂ ਸਿੱਧੂ ਮੂਸੇਵਾਲੇ ਦਾ ਸੁਣਿਆ। ਆੜਾ ਇੰਨਾ ਦੁੱਖ ਲੱਗਦਾ ਕਿਸੇ ਦਾ ਜਵਾਨ ਪੁੱਤ, ਹੀਰਾ ਪੁੱਤ ਇੱਦਾਂ ਚਲਾ ਜਾਵੇ। ਜਦੋਂ ਡੈਥ ਹੋਈ ਨਾ, ਜਦੋਂ ਮੈਂ ਕਿਹਾ ਵੀ ਕੋਈ ਗੱਲ ਤਾਂ ਮੁੰਡੇ 'ਚ ਹੈਗੀ ਸੀ, ਮੈਨੂੰ ਅਫਸੋਸ ਵੀ, ਮੈਂ ਪਿੰਡ ਵੀ ਗਈ, ਮੈਂ ਉਹਨਾਂ ਦੇ ਅਫਸੋਸ ਵੀ ਕਰਕੇ ਆਈ। ਫਿਰ ਮੈਂ ਜਦੋਂ ਉਹਦੇ ਗੀਤ ਸੁਣੇ ਨਾ, ਲਿਰਿਕਸ ਕੱਢ ਕੇ, ਸੱਚੀ ਮੁੱਚੀ ਮੈਂ ਦਿਲ ਦੀ ਗੱਲ ਦੱਸਦੀ, ਮੈਨੂੰ ਐਂ ਲੱਗਿਆ ਵੀ ਮੈਂ ਕਿਵੇਂ ਇਹਨੂੰ ਜਿਉਂਦਾ ਕਰ ਲਾਂ ਮੁੰਡੇ ਨੂੰ। ਪੁੱਤ ਖੋਇਆ ਉਹਨਾਂ ਨੇ, ਉਹਨਾਂ ਨੂੰ ਇਹ ਤਸੱਲੀ ਜ਼ਰੂਰ ਹੋਊਗੀ ਵੀ ਸਾਡੇ ਜੇ ਅਸੀਂ ਨਾ ਵੀ ਰਹੇ ਕੱਲ੍ਹ ਨੂੰ, ਵਿਚਾਰੇ ਮੇਰੀ ਉਮਰ ਦੇ ਨੇ, ਵੀ ਪਿੱਛੋਂ ਸਾਡਾ ਕੋਈ ਮੁੰਡਾ ਮਤਲਬ ਸਿੱਧੂ ਦੀ ਥਾਂ 'ਤੇ ਕੋਈ ਆਇਆ ਤਾਂ ਅਸੀਂ, ਬਟ ਸਿੱਧੂ ਨਹੀਂ ਬਣਨਾ ਕਿਸੇ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਜੱਸੋਵਾਲ, ਤੁਸੀਂ ਵੇਖ ਰਹੇ ਹੋ The Summer News. ਬਹੁਤ ਸਾਰੀਆਂ ਦਿਨ ਘਟਨਾਵਾਂ ਇੱਦਾਂ ਦੀਆਂ ਹੁੰਦੀਆਂ ਨੇ ਜੋ ਦਿਲ ਨੂੰ ਵਲੂੰਧਰ ਕੇ ਰੱਖ ਦਿੰਦੀਆਂ ਨੇ। ਉਨੱਤੀ ਮਈ ਸਿੱਧੂ ਮੂਸੇਵਾਲੇ ਦੀ ਡੈਥ ਡੇਟ, ਜਿਸ ਦੇ ਪੂਰੇ ਫਿਲਮ ਇੰਡਸਟਰੀ, ਮਿਊਜ਼ਿਕ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ ਸੀ ਕਿ ਉਸ ਸਮੇਂ ਸਿੱਧੂ ਮੂਸੇਵਾਲੇ ਦਾ ਜਦੋਂ ਕਤਲ ਹੋਇਆ। ਸੋ ਤਿੰਨ ਸਾਲ ਬੀਤਣ ਦੇ ਬਾਅਦ ਵੀ ਅੱਜ ਉਸ ਦਾ ਪਰਿਵਾਰ ਉਸ ਨੂੰ ਉਸੇ ਤਰ੍ਹਾਂ ਯਾਦ ਕਰ ਰਿਹਾ, ਇਨਸਾਫ ਦੇ ਲਈ ਲੜਾਈ ਲੜੀ ਜਾ ਰਹੀ ਹੈ। ਕਈ ਕਲਾਕਾਰ ਉਹਨਾਂ ਦਾ ਵਿਰੋਧ ਵੀ ਕਰਦੇ ਰਹੇ ਨੇ, ਕਈ ਕਲਾਕਾਰ ਉਹਨਾਂ ਨੂੰ ਆਪਣੀਆਂ ਸਿਰ ਅੱਖਾਂ ਦੇ ਉੱਪਰ ਵੀ ਬਿਠਾਉਂਦੇ ਰਹੇ ਨੇ। ਕਈ ਕਲਾਕਾਰਾਂ ਨੂੰ ਉਹਨਾਂ ਦੇ ਬੋਲਾਂ ਦੀ ਸਮਝ ਜਾਂ ਉਹਨਾਂ ਦੇ ਗੀਤਾਂ ਦੀ ਸਮਝ ਉਹਨਾਂ ਦੇ ਜਾਣ ਤੋਂ ਬਾਅਦ ਪਤਾ ਲੱਗੀ ਅਤੇ ਕਈਆਂ ਨੇ ਪਹਿਲਾਂ ਸਮਝ ਲਿਆ ਸੀ। ਅੱਜ ਸਾਡੀ ਪੰਜਾਬੀ ਇੰਡਸਟਰੀ, ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ ਤਾਂ ਬਹੁਤ ਹੀ ਸਤਿਕਾਰਯੋਗ ਸੁੱਖੀ ਬਰਾੜ ਜੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਵਾਲ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ Summer News ਨੂੰ ਜੀ ਆਇਆਂ ਨੂੰ, ਮੇਰੇ ਘਰ ਆਏ ਹੋ ਤੇ ਤਮਾਮ Summer News ਦੇ ਸਰੋਤੇ, ਕਿਉਂਕਿ ਮੇਰਾ ਪੁਰਾਣਾ ਚੈਨਲ ਹੈ, ਸਭ ਨੂੰ ਮੇਰੇ ਵੱਲੋਂ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ।
ਸੁੱਖੀ ਜੀ, ਅੱਜ ਬਹੁਤ ਮਾੜਾ ਦਿਨ ਮਿਊਜ਼ਿਕ ਇੰਡਸਟਰੀ ਦੇ ਲਈ ਆਖਿਆ ਜਾ ਸਕਦਾ, ਕਿਉਂਕਿ ਉਨੱਤੀ ਮਈ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ ਸੀ। ਅੱਜ ਉਹਨਾਂ ਦੀ ਬਰਸੀ ਆ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਯਾਦ ਕਰਦੇ?
ਮੈਂ ਕਿਉਂਕਿ ਕੋਈ ਵੀ ਮਾਂ, ਮੈਂ ਵੀ ਇੱਕ ਮਾਂ ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਉਹ ਮਾਂ ਪਿਓ ਦਾ ਦਰਦ ਮਹਿਸੂਸ ਕਰਦੀ ਹਾਂ। ਉਹਦੇ ਪਿੱਛੇ ਬੈਕਗਰਾਊਂਡ ਜੋ ਵੀ ਹੈ ਉਹਦੇ 'ਚ ਮੈਂ ਨਾ ਜਾਣਾ ਚਾਹੁੰਦੀ ਹਾਂ, ਪੋਲੀਟੀਕਲੀ ਨਾ ਮੈਂ ਜਾਵਾਂ, ਬਟ ਇੱਕ ਘਰੋਂ ਇੱਕੋ ਹੀ ਪੁੱਤ ਹੋਵੇ ਮਾਂ ਬਾਪ ਦਾ, ਜਦੋਂ ਤੁਰ ਜੇ ਇਹ ਪਤਾ ਉਹਨੂੰ ਹੀ ਲੱਗਦਾ ਜਿਨ੍ਹਾਂ ਦਾ ਪੁੱਤ ਤੁਰਦਾ, ਦੂਜੇ ਲੋਕ ਤਾਂ ਗੱਲਾਂ ਕਰਨ ਵਾਲੇ ਹੁੰਦੇ ਆ। ਸੋ ਬਹੁਤ ਹੀ ਦੁਖਦਾਈ ਖਬਰ ਸੀ ਮੇਰੇ ਲਈ ਉਸ ਦਿਨ ਜਦੋਂ ਮੈਂ ਮੈਂ ਸਿੱਧੂ ਮੂਸੇਵਾਲੇ ਦਾ ਸੁਣਿਆ। ਆੜਾ ਇੰਨਾ ਦੁੱਖ ਲੱਗਦਾ ਕਿਸੇ ਦਾ ਜਵਾਨ ਪੁੱਤ, ਹੀਰਾ ਪੁੱਤ ਇੱਦਾਂ ਚਲਾ ਜਾਵੇ, ਆਣਾ ਹੀ ਮੌਤ ਜਿਹੜੀ ਜਿਹਨੇ ਅਣਹੋਣੀ ਜਿਹੜੀ ਹੋਈ ਉਹਦੇ ਨਾਲ, ਉਹ ਬਹੁਤ ਮਾੜੀ ਗੱਲ ਆ। ਤੇ ਮੈਂ ਸੱਚੇ ਦਿਲੋਂ ਆਪਣੇ ਪੁੱਤਰ ਨੂੰ ਮੈਂ ਸ਼ਰਧਾਂਜਲੀ ਅਰਪਿਤ ਕਰਦੀ ਹਾਂ ਤੇ ਯਾਦ ਵੀ ਕਰਦੀ ਹਾਂ ਉਹਨੂੰ।
ਸੋ ਜਦੋਂ ਸਿੱਧੂ ਮੂਸੇਵਾਲੇ ਨੇ ਆਪਣਾ ਸਫ਼ਰ ਸ਼ੁਰੂ ਕੀਤਾ, ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ ਬਹੁਤ ਸਾਰੇ ਕਲਾਕਾਰ ਜਾਂ ਬਹੁਤ ਸਾਰੇ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ ਸੀ, ਲੇਕਿਨ ਜਦੋਂ ਹੀ ਉਹਨਾਂ ਦੀ ਡੈਥ ਹੋਈ ਆ, ਬਹੁਤ ਸਾਰੀਆਂ ਚੀਜ਼ਾਂ ਸੀ ਜਿਹੜੀਆਂ ਤੁਸੀਂ ਵੀ ਕਈ ਵਾਰੀ ਗੱਲਾਂ ਕਰਦੇ ਹੁੰਦੇ ਸੀ ਕਿ ਮੈਂ ਜਦੋਂ ਉਹਨਾਂ ਨੂੰ ਸੁਣਿਆ ਬਾਅਦ ਦੇ ਵਿੱਚ ਕਿ ਸਿਰਾਂ ਤੋਂ ਚੁੰਨੀ ਲਾਹੁਣ ਵਾਲੀ ਕਦੇ ਨਹੀਂ ਗੱਲ ਕੀਤੀ, ਦੇਣ ਵਾਲੀ ਗੱਲ ਕੀਤੀ। ਸੋ ਉਹ ਜਿਹੜੀਆਂ ਚੀਜ਼ਾਂ ਸੀ ਉਹ ਹੁਣ ਵੀ ਬਲਬਲੇ ਉੱਠਦੇ ਨੇ।
ਨਹੀਂ, ਮੈਂ ਵੀ ਵੇਖੋ, ਕਿਉਂਕਿ ਮੈਂ ਸਭ ਨੂੰ ਪਤਾ ਮੈਂ ਸਪਸ਼ਟ ਹਾਂ, ਅਤੇ ਸਿੱਧੂ ਮੂਸੇਵਾਲਾ ਜਦੋਂ ਜਿਉਂਦਾ ਸੀ ਮੈਂ ਕਦੇ ਉਹਦਾ ਕੋਈ ਗੀਤ ਨਹੀਂ ਸੀ ਸੁਣਿਆ, ਕਿਉਂਕਿ ਉਹ ਬੱਚਾ ਸੀ, ਚਲੋ ਹਥਿਆਰ ਹਥੂਰ ਗਾਉਂਦਾ ਸੀ, ਮੈਂ ਥੋੜ੍ਹਾ ਜਿਹਾ ਉਲਟ ਸੀ। ਹਾਲਾਂਕਿ ਹੁਣ ਮੈਂ ਨੋਰਮਲਾਈਜ਼ ਹਾਂ ਥੋੜ੍ਹਾ ਜਿਹਾ, ਕਿਉਂਕਿ ਹਥਿਆਰਾਂ ਵਾਲੇ ਗੀਤ ਗਾਉਣੇ ਇੰਨਾ ਮਾੜਾ ਨਹੀਂ ਜਿੰਨੇ ਅਸ਼ਲੀਲਤਾ ਵਾਲੇ ਗੀਤ ਦੂਜੇ ਸਿੰਗਰ ਪਰੋਸ ਰਹੇ ਨੇ। ਫਿਰ ਉਹਦੀ ਜਦੋਂ ਡੈਥ ਹੋਈ ਨਾ, ਜਦੋਂ ਮੈਂ ਕਿਹਾ ਵੀ ਕੋਈ ਗੱਲ ਤਾਂ ਮੁੰਡੇ 'ਚ ਹੈਗੀ ਸੀ, ਮੈਨੂੰ ਅਫਸੋਸ ਵੀ, ਮੈਂ ਪਿੰਡ ਵੀ ਗਈ, ਮੈਂ ਉਹਨਾਂ ਦੇ ਅਫਸੋਸ ਵੀ ਕਰਕੇ ਆਈ। ਫਿਰ ਮੈਂ ਜਦੋਂ ਉਹਦੇ ਗੀਤ ਸੁਣੇ ਨਾ, ਲਿਰਿਕਸ ਕੱਢ ਕੇ, ਸੱਚੀ ਮੁੱਚੀ ਮੈਂ ਦਿਲ ਦੀ ਗੱਲ ਦੱਸਦੀ, ਮੈਨੂੰ ਐਂ ਲੱਗੇ ਵੀ ਮੈਂ ਕਿਵੇਂ ਇਹਨੂੰ ਜਿਉਂਦਾ ਕਰ ਲਾਂ ਮੁੰਡੇ ਨੂੰ। ਮਤਲਬ ਜੋ ਲਿਖ ਗਿਆ ਜਟਾਣੇ ਬਾਰੇ ਜਾਂ ਆਪਾਂ ਨੂੰ ਤਾਂ ਮੈਨੂੰ ਨਹੀਂ ਪਤਾ ਸੀ ਸੀਨੀਅਰ, ਮਤਲਬ ਉਹ ਮੁੰਡੇ ਦੀ ਜਿਹੜੀ ਲੇਖਣੀ 'ਚ ਮੈਨੂੰ ਨਹੀਂ ਪਤਾ ਉਹਦੀ ਮੌਤ ਵਿਚਾਰੇ ਦੀ ਕਿਵੇਂ ਹੋਈ ਜਾਂ ਜੋ ਵੀ ਗੱਲਾਂ ਬਾਤਾਂ ਹੁੰਦੀਆਂ, ਮੈਨੂੰ ਉਹਦੇ ਨਾਲ ਕੋਈ ਸੰਬੰਧ ਨਹੀਂ। ਮੈਨੂੰ ਸੰਬੰਧ ਇਹੀ ਹੈ ਵੀ ਉਹ ਉਮਰ ਤੋਂ ਪਹਿਲਾਂ ਇੰਨੀ ਛੋਟੀ ਉਮਰ, ਇੰਨਾ ਵਧੀਆ ਰਾਈਟਰ ਵਿਚਾਰਾ, ਅਤੇ ਇੱਦਾਂ ਮੌਤ ਕੋਈ ਮਾਰ ਦੇ ਉਹਨੂੰ, ਮਾਰ ਗਿਆ ਜਾਂ ਜੋ ਵੀ ਜਿਹੜਾ ਵੀ ਮਾਰ ਕੇ ਗਿਆ ਨਾ, ਉਹਨਾਂ ਦਾ ਭਲਾ ਨਹੀਂ ਹੋਣਾ ਜ਼ਿੰਦਗੀ 'ਚ ਕਦੇ ਵੀ। ਬਾਕੀ ਜੇ ਕਿਸੇ ਨਾਲ ਗਿਲੇ ਸ਼ਿਕਵੇ ਤਾਂ ਆਪਣੇ ਵੀ ਕਲਾਕਾਰਾਂ ਦੇ ਸਾਡੇ ਆਪਸ 'ਚ ਮਾੜੇ ਮੋਟੇ ਚੱਲਦੇ ਰਹਿੰਦੇ, ਉਹ ਮਸਲੇ ਨਾ ਬਹਿ ਕੇ ਸੁਲਝਾ ਲੈਣੇ ਚਾਹੀਦੇ। ਅਤੇ ਮੈਂ ਕਲਾਕਾਰਾਂ ਨੂੰ ਨਾਲ ਅੱਜ ਦੇ ਦਿਨ ਅਪੀਲ ਵੀ ਕਰਦੀ ਹਾਂ ਵੀ ਇੱਕ ਦੂਜੇ ਨਾਲ ਆਪਾਂ ਨੂੰ ਰੰਜਿਸ਼ ਰੱਖਣ ਦੀ ਕੀ ਲੋੜ ਹੈ, ਕੀ ਪਤਾ ਕਿਹੜੇ ਵੇਲੇ ਕਿਹਦਾ ਬਿਸਤਰਾ ਗੋਲ ਹੋ ਜਾਣਾ। ਸੋ ਥੋੜ੍ਹਾ ਜਿਹਾ ਡਰ ਕੇ ਰਹੋ। ਅਤੇ ਮੈਂ ਅੱਜ ਦਿਲਸ਼ਾਦ ਅਖਤਰ ਨੂੰ ਵੀ ਯਾਦ ਕਰਦੀ ਹਾਂ, ਉਹ ਵੀ ਤਾਂ ਹੀ ਮਾਰਿਆ ਗਿਆ ਸੀ, ਮਤਲਬ ਬੇਮੌਤੀ ਮੌਤ ਹੀ ਮਰਿਆ ਨਾ ਦਿਲਸ਼ਾਦ ਅਖਤਰ ਵੀ। ਉਦੋਂ ਮੀਡੀਆ ਨਹੀਂ ਸੀ ਹੁੰਦਾ, ਉਦੋਂ ਅਸੀਂ ਵੈਸੇ ਫਿਜ਼ੀਕਲੀ ਸ਼ਰਧਾਂਜਲੀ ਦੇ ਕੇ ਦੇਣ ਗਏ ਸੀ। ਸੋ ਇਸ ਤਰ੍ਹਾਂ ਕਿਸੇ ਵੀ ਕਲਾਕਾਰ ਦਾ ਜਾਂ ਕਿਸੇ ਵੀ ਇਨਸਾਨ ਦਾ, ਪੰਜਾਬ 'ਚ ਕੋਈ ਵੀ ਮੁੰਡਾ ਕੁੜੀ ਇਨਸਾਨ ਹੈ, ਉਹ ਤਾਂ ਇਸ ਤਰ੍ਹਾਂ ਬੇਵਕਤੇ ਮਾਰਿਆ ਜਾਣਾ, ਇਹ ਬਹੁਤ ਮਤਲਬ ਪੰਜਾਬ ਲਈ ਵੀ ਬਹੁਤ ਮਤਲਬ ਧੱਬੇ ਵਾਲੀ ਗੱਲ ਹੈ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ ਅਤੇ ਅਸੀਂ ਕਲਾਕਾਰ ਹਾਂ, ਮੈਂ ਵੀ ਕਲਾਕਾਰ ਹਾਂ। ਥੋੜ੍ਹਾ ਜਿਹਾ ਮਤਲਬ ਸਰਕਾਰਾਂ ਨੂੰ ਵੀ ਜਿਹੜੀਆਂ ਵੀ ਗੰਭੀਰ ਹੋਣਾ ਚਾਹੀਦਾ ਵੀ ਛੇਤੀ ਤੋਂ ਛੇਤੀ, ਕਿਉਂਕਿ ਉਦੋਂ ਨੂੰ ਵੇਖੋ ਮੂਸੇਵਾਲੇ ਦੇ ਜਿਹੜੇ ਮਾਂ ਬਾਪ ਹੈ ਉਹ ਰੁਲਦੇ ਫਿਰਦੇ ਆ ਵਿਚਾਰੇ। ਤੋ ਪਤਾ ਨਹੀਂ ਇਨਸਾਫ ਕਿਉਂ ਨਹੀਂ ਮਿਲਿਆ, ਪਰ ਮੈਨੂੰ ਲੱਗਦਾ ਵੀ ਹਜੇ ਤੱਕ ਇਨਸਾਫ ਮਿਲਿਆ ਨਹੀਂ ਗਾ, ਕਿਉਂਕਿ ਇਹਦੇ 'ਚ ਸਾਡੀਆਂ ਕੋਰਟਾਂ ਵੀ ਭਾਈ ਸਾਹਿਬ ਬਹੁਤ ਦੇਰ ਕਰ ਦਿੰਦੀਆਂ। ਜਿਹੜਾ ਸਾਡੇ ਕੋਰਟ ਸਿਸਟਮ ਹੈ ਨਾ, ਮਤਲਬ ਉਹ ਬਹੁਤ ਦੇਰ ਕੇਸਾਂ ਉਦੋਂ ਨੂੰ ਬੰਦੇ ਬੀਤ ਜਾਂਦੇ ਆ। ਤੁਸੀਂ ਦੇਖੋ ਜਿਹੜੀਆਂ ਅਰਬਨ ਕੰਟਰੀਜ਼ ਨੇ, ਮੁਸਲਿਮ ਕੰਟਰੀਜ਼ ਨੇ, ਇੱਥੇ ਕੋਈ ਚੋਰ ਕਰ ਜੇ, ਕਤਲ ਕਤਲ ਹੋ ਜੇ ਆਪਣੇ ਤਾਂ ਵੀਹ ਵੀਹ ਸਾਲਾਂ 'ਚ ਨਾ ਬੁੜੇ ਹੋ ਕੇ ਨਿਕਲਦੇ ਆ ਜੇਲ੍ਹ 'ਚੋਂ। ਉਹੇ ਜਿਹੇ ਰੂਲ ਮੈਂ ਕਹਿੰਦੀ ਆਈ ਐਪਰੀਸ਼ੀਏਟ. ਮੈਂ ਦੁਬਈ ਵੀ ਜਾਂਦੀ ਹਾਂ, ਸਾਰੇ ਦੇਸ਼ਾਂ 'ਚ ਜਾਂਦੀ ਹਾਂ, ਉਹ ਉਹਨਾਂ ਦਾ ਇਹ ਹੈ ਵੀ ਜੇ ਕਿਸੇ ਨੇ ਚੋਰੀ ਕਰ ਲਈ ਨਾਲ ਦੀ ਨਾਲ ਹੱਥ ਕੱਟ ਦਿਓ, ਜੇ ਮਰਡਰ ਕਰਤਾ ਚੁਰਾਹੇ 'ਚ ਖੜ੍ਹ ਕੇ ਮਾਰੋ। ਉਹੋ ਜਿਹੀਆਂ ਸਜ਼ਾਵਾਂ ਸਾਡੇ ਪੰਜਾਬ 'ਚ ਵੀ ਚਾਹੀਦੀਆਂ, ਮਾਈਂਡ ਨਾ ਕਰੋ। ਤਾਂ ਹੀ that's why ਸਾਡੇ ਪੰਜਾਬ 'ਚ ਨਹੀਂ, ਸਾਰੇ ਮੁਲਕਾਂ 'ਚ ਜਿੱਥੇ ਕਾਨੂੰਨ ਹੈ ਨਹੀਂ ਉੱਥੇ ਹੀ ਇਹੋ ਜਿਹੇ ਅਪਰਾਧ ਫੈਲਦੇ ਆ ਜ਼ਿਆਦਾ। ਹੁਣ ਤੁਸੀਂ ਰੋਜ਼ ਖਬਰਾਂ ਨਹੀਂ ਸੁਣਦੇ, ਕਦੇ ਕੀ ਹੋਈ ਜਾਂਦਾ, ਕਦੇ ਕੋਈ ਮਾਰਤਾ, ਕਦੇ ਕੋਈ ਮਾਰਤਾ। ਔਰ ਇਹ ਨਹੀਂ ਵੀ ਇਸੇ ਸਰਕਾਰ 'ਚ, ਮੈਂ ਤਾਂ ਪਿਛਲੀ ਜਦੋਂ ਦਾ ਮੈਂ ਸੱਠ ਸਾਲ ਦੀ ਹੋ ਗਈ, ਮੈਂ ਤਾਂ ਇਹੀ ਕੁਛ ਦੇਖਦੀ ਪਈ ਹਾਂ।
ਅੱਛਾ ਸੁੱਖੀ ਜੀ, ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਗੈਂਗਸਟਰਿਜ਼ਮ ਦੀ ਗੱਲ ਕਰਦੇ ਹਾਂ ਜਾਂ ਜਿਵੇਂ ਲੜਾਈਆਂ ਝਗੜੇ ਨੇ ਜਾਂ ਇੱਕ ਦੂਸਰੇ ਦੇ ਪ੍ਰਤੀ ਦੂਸ਼ਣਬਾਜ਼ੀ ਹੁੰਦੀ ਆ, ਸੋ ਇਹ ਕਿਉਂ?
ਹਾਂ,
ਮਤਲਬ ਕਲਾਕਾਰ ਤਾਂ ਪਿਆਰ ਵੰਡਦੇ ਨੇ, ਜਿਹੜਾ ਮਿਊਜ਼ਿਕ ਆ ਉਹ ਰੂਹ ਦੀ ਖੁਰਾਕ ਮੰਨਿਆ ਜਾਂਦਾ, ਉਹਦੇ 'ਚ ਇੱਦਾਂ ਦੀਆਂ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਤੁਹਾਨੂੰ ਕੀ ਲੱਗਦਾ ਪੈਸਾ ਜਾਂ ਸ਼ੋਹਰਤ, ਇਹ ਚੀਜ਼ਾਂ ਨੇ ਸਾਡੇ ਕਲਾਕਾਰਾਂ ਦੇ ਵਿੱਚ ਇੱਦਾਂ ਦਾ ਮਾਹੌਲ ਪੈਦਾ ਕਰਤਾ ਹੈ?
ਇਹ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਜਿਵੇਂ ਹੁਣ ਕਲਾਕਾਰ ਜਿਉਂ-ਜਿਉਂ ਅਮੀਰ ਹੋਈ ਜਾਂਦੇ ਆ ਨਾ, ਤਿਉਂ ਤਾਂ ਉਹਨਾਂ ਦੇ ਪੈਸੇ ਦੀ ਭੁੱਖ ਹੋਰ ਵੱਧਦੀ ਜਾਂਦੀ ਹੈ। ਉਹਨਾਂ ਨੂੰ ਇਹ ਹੁੰਦਾ ਵੀ ਹੈ ਫਲਾਨਾ ਕਲਾਕਾਰ ਪੱਚੀ ਲੱਖ ਲੈਣ ਲੱਗਾ, ਮੈਂ ਤਾਂ ਉਹ ਤੋਂ ਅੱਗੇ ਕਿਵੇਂ ਵਧਾਂ। ਉਹ ਵਧਣ ਲਈ ਫਿਰ ਇੱਕ ਦੂਜੇ 'ਤੇ ਦੂਸ਼ਣਬਾਜ਼ੀ ਕਰਨੀ, ਇੱਕ ਦੂਜੇ ਨੂੰ ਮਾੜਾ ਕਹਿਣਾ। ਮੇਰੇ ਲਈ ਤਾਂ ਸਾਰੇ ਪਿਆਰੇ ਹੈ, ਮੈਂ ਨਹੀਂ ਸਮਝਦੀ ਆਹ ਮਾੜਾ ਆਹ ਚੰਗਾ। ਵੀ ਤੁਸੀਂ ਆਪਦੀ ਆਪਦੀ ਰੋਜੀ ਰੋਟੀ ਕਮਾ ਲਓ, ਤੁਸੀਂ ਇੱਕ ਦੂਜੇ ਨਾਲ ਨਹੀਂ ਲੜਨਾ ਚਾਹੀਦਾ। ਮੇਰੇ ਛੋਟੇ ਵੀਰ ਨੇ, ਮੇਰੇ ਬੱਚੇ ਨੇ, ਵੀ ਤੁਸੀਂ ਇੱਕ ਦੂਜੇ ਵਾਲਾ ਜਿਹੜੀਆਂ ਹਰਕਤਾਂ, ਇੱਕ ਦੂਜੇ ਦੇ ਉਲਟ ਬੋਲਣਾ, ਇੱਕ ਦੂਜੇ ਦੇ ਗੀਤ ਗਾਉਣੇ ਉਲਟ ਇੱਧਰ ਉੱਧਰ, ਉਹ ਮੇਰਾ ਖਿਆਲ ਕੰਮ ਸਾਨੂੰ ਕਲਾਕਾਰਾਂ ਨੂੰ ਹੀ ਬੰਦ ਕਰਨਾ ਪਊਗਾ। ਔਰ ਸਰਕਾਰਾਂ ਦਾ ਥੋੜ੍ਹਾ ਕਸੂਰ ਆ ਉਹਦੇ 'ਚ। ਹੁਣ ਸਰਕਾਰ ਥੋੜ੍ਹਾ ਕਹਿੰਦੀ ਹੈ ਵੀ ਤੁਸੀਂ ਇੱਕ ਦੂਜੇ ਦੇ ਉਲਟ ਹੋ ਜਾਓ।
ਇੱਦਾਂ ਦੀ sidhu moosewala ਛੋਟਾ ਜਿਹੜਾ ਹੈਗਾ ਹੈ ਨਾ, ਉਹ ਵੀ ਮਤਲਬ ਅੱਜ ਕਈ ਤਸਵੀਰਾਂ ਜਿਹੜੀਆਂ ਭਾਵੁਕ ਕਰਨ ਵਾਲੀਆਂ, ਜਿਵੇਂ ਤੁਸੀਂ ਪਹਿਲਾਂ ਮਾਂ ਦੀ ਗੱਲ ਕੀਤੀ ਹੈ, ਭਾਵੁਕ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਅਤੇ ਤੁਹਾਨੂੰ ਲੱਗਦਾ ਕਿ ਹੁਣ ਸਿੱਧੂ ਮੂਸੇਵਾਲੇ ਨੂੰ ਉਸ ਕੈਟਾਗਰੀ ਦੇ ਵਿੱਚ ਵਾਪਸ ਆਉਣਾ ਪਵੇਗਾ ਕਿ ਉੱਦਾਂ ਦੇ ਗਾਣੇ, ਜਾਂ ਉਹ ਅੱਜ ਉਹ ਛੋਟਾ ਬੱਚਾ ਵਾ, ਅੱਜ ਉਹਦੀਆਂ ਮਤਲਬ ਬਹੁਤ ਸਾਰੀਆਂ ਜਿਹੜੀਆਂ ਪਿਕਚਰਸ ਨੇ ਅੱਜ ਵਾਇਰਲ ਹੋਈਆਂ ਨੇ ਮਾਂ ਦੇ ਨਾਲ, ਹੈ ਨਾ, ਹਾਲਾਂਕਿ ਮਾਂ ਨੂੰ ਤਾਂ ਸਾਰੇ ਬੱਚੇ ਹੀ ਪਿਆਰੇ ਹੁੰਦੇ ਨੇ, ਸੋ ਉਹ ਉਸ ਛੋਟੇ ਸਿੱਧੂ ਮੂਸੇਵਾਲੇ 'ਚ ਤੁਸੀਂ ਕੀ ਵੇਖਦੇ?
ਨਹੀਂ, ਮੈਨੂੰ ਮੈਨੂੰ ਵੀ ਬਹੁਤ ਅੱਛਾ ਲੱਗਦਾ ਹੈ ਕਿ ਚਲੋ ਮਾਂ ਬਾਪ ਦਾ ਜਿਹੜੇ ਕੀ ਕਹਿੰਦੇ ਹੁੰਦੇ ਆ, ਕੁੱਖ ਫੇਰ ਹਰੀ ਹੋਈ। ਦੂਜੀ ਗੱਲ, ਇੱਕ ਵਿਰਸਾ ਵਿਰਾਸਤ 'ਚ ਸਾਡੇ ਜ਼ਰੂਰੀ ਹੁੰਦਾ ਵੀ ਚਲੋ ਪੁੱਤ ਹੋ ਗਿਆ, ਪੁੱਤ ਖੋਇਆ ਉਹਨਾਂ ਨੇ, ਉਹਨਾਂ ਨੂੰ ਇਹ ਤਸੱਲੀ ਜ਼ਰੂਰ ਹੋ ਗਈ ਵੀ ਸਾਡੇ ਜੇ ਅਸੀਂ ਨਾ ਵੀ ਰਹੇ ਕੱਲ੍ਹ ਨੂੰ, ਵਿਚਾਰੇ ਮੇਰੀ ਉਮਰ ਦੇ ਨੇ, ਵੀ ਪਿੱਛੋਂ ਸਾਡਾ ਕੋਈ ਮੁੰਡਾ ਮਤਲਬ ਸਿੱਧੂ ਦੀ ਥਾਂ 'ਤੇ ਕੋਈ ਆਇਆ ਤਾਂ ਅਸੀਂ, ਬਟ ਸਿੱਧੂ ਨਹੀਂ ਬਣਨਾ ਕਿਸੇ ਨੇ, ਇਹ ਫਾਰਗੈਟ ਹੋ ਜਾਓ। ਇੱਕ ਫੈਮਿਲੀ 'ਚ ਦੋ ਭਰਾ ਹੁੰਦੇ ਨੇ, ਤਿੰਨ ਭਰਾ ਹੁੰਦੇ ਨੇ, ਕਿੰਨੀਆਂ ਸਿੰਗਰਾਂ ਦੇ ਇੱਕ ਹੀ ਨਿਕਲਦਾ, ਸਿੱਧੂ ਇੱਕੋ ਹੀ ਸੀ। ਜੋ ਕਰ ਗਿਆ ਉਹ ਨਹੀਂ ਕਰ ਸਕਦਾ ਕੋਈ ਵੀ। ਛੋਟਾ ਸਿੱਧੂ ਰੱਬ ਕਰੇ ਸ਼ਾਲਾ ਕਰੇ, ਜਵਾਨੀਆਂ ਮਾਣੇ, ਲੰਮੀਆਂ ਉਮਰ ਹੋਵੇ, ਵੱਡੇ ਮੂਸ ਸਿੱਧੂ ਦੇ ਨਕਸ਼ੇ ਕਦਮਾਂ 'ਤੇ ਚੱਲ ਕੇ ਉਹੋ ਜਿਹਾ ਹੋਵੇ, ਪਰ ਮੈਂ ਤਾਂ ਰਹਿਣਾ ਨਹੀਂ, ਪਰ ਉਹੋ ਜਿਹਾ ਨਹੀਂ ਬਣ ਸਕਦਾ ਕੋਈ। ਇੱਕੋ ਹੀ ਸ਼ਖਸੀਅਤ, ਜਿਹੜੀਆਂ ਇਹੋ ਜਿਹੀਆਂ ਸ਼ਖਸੀਅਤਾਂ ਨਾ, ਉਹ ਰਹਿੰਦੀਆਂ ਵੀ ਥੋੜ੍ਹੀ ਦੇਰ। ਉਹ ਇੱਕ ਰੱਬੀ ਰੂਹ ਜੀ ਮੈਨੂੰ ਲੱਗਿਆ ਵੀ ਜਿਹੜੀ ਥੋੜ੍ਹੀ ਦੇਰ ਇੰਨਾ ਕੁਛ ਕਰਕੇ, ਵੇਖੋ ਮੈਂ ਕੈਨੇਡਾ ਜਾਣਾ, ਉੱਥੇ ਸਾਰੇ ਜਿੱਥੇ ਜਾਵਾਂ ਜੀ ਮੂਸੇ ਵਾਲੇ ਵਰਗਾ ਤਾਂ ਕੋਈ ਗਾਉਂਦਾ ਹੀ ਨਹੀਂ। ਅੱਛਾ, ਉਦੋਂ ਮੈਨੂੰ ਪਤਾ ਨਹੀਂ ਸੀ, ਮੈਂ ਕਹਾਂ ਕਿਹੜਾ ਮੂਸੇ ਵਾਲਾ ਵੀ ਮੈਂ ਤਾਂ ਜਾਣਦੀ ਨਹੀਂ। ਉਹ ਸਾਰੇ ਕੈਨੇਡਾ ਫੈਨ, ਅਮਰੀਕਾ ਫੈਨ, ਉਹਦਾ ਸਾਰਾ ਕੁਝ ਹੀ ਫੈਨ ਉਹਦਾ। ਸੋ ਉਹ ਤਾਂ ਇੱਕ ਰੂਹ ਆਈ ਸੀਗੀ ਥੋੜ੍ਹੀ ਦੇਰ ਲਈ ਆਈ ਸੀ ਤੇ ਉਹਦੀ ਇੰਨਾ ਟਾਈਮ ਹੀ ਲਿਖਿਆ ਸੀਗਾ, ਉਹ ਆ ਕੇ ਚਲੀ ਗਈ, ਉਹ ਜ਼ਰੂਰ ਨਹੀਂ ਪੈਦਾ ਹੁੰਦੀ ਹੁਣ ਨਾ।
ਅੱਜ ਅੱਜ ਅਸੀਂ ਸਿੱਧੂ ਮੂਸੇਵਾਲੇ ਦੀ ਗੱਲ ਕਰ ਰਹੇ ਹਾਂ, ਦੂਸਰੇ ਪਾਸੇ ਅਸੀਂ ਗੱਲ ਕਰੀਏ ਕਿ ਤੁਸੀਂ ਇੱਕ ਕਲਾ ਦਾ ਮੰਦਿਰ ਬਣਾਉਣ ਜਾ ਰਹੇ ਹੋ ਪਟਿਆਲੇ ਦੇ ਵਿੱਚ, ਜਿਹੜੇ ਕੋਈ ਵਿਰਾ- ਵਿਰਾਸਤ ਅਸੀਂ ਕਹੀਏ, ਜਿਹੜੇ ਲੋਕਾਂ ਨੂੰ ਕੋਈ ਲੋੜ ਹੋਊਗੀ ਉਹਦੀ ਵੀ ਤੁਸੀਂ ਮਦਦ ਕਰੋਗੇ। ਹਾਲਾਂਕਿ ਤੁਸੀਂ ਹੈਰੀਟੇਜ ਮੰਦਿਰ ਦਾ ਨਾਮ ਦਿੱਤਾ, ਬੜੀ ਵਧੀਆ ਇੱਕ ਗੱਲ ਨਿਕਲ ਕੇ ਆਈ ਆ। ਸੋ ਇਹ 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 ਕਨਸੈਪਟ ਕਿਵੇਂ ਆਇਆ ਜੀ?
ਮੈਨੂੰ ਕਨਸੈਪਟ ਇਹ ਹੈ, ਮੈਂ ਦਿਲ ਦੀ ਗੱਲ ਦੱਸਾਂ, ਮੈਂ ਸਿੱਧੂ ਮੂਸੇਵਾਲੇ ਨੂੰ ਬਹੁਤ ਐਪਰੀਸ਼ੀਏਟ ਕਰਦੀ ਹਾਂ। ਕੱਲਾ ਕਲਾਕਾਰ ਹੈ ਜਿਹਨੇ ਪਿੰਡ 'ਚ ਹਵੇਲੀ ਬਣਾਈ। ਸੋ ਮੇਰਾ ਪਿੰਡ ਸ਼ ਪਟਿਆਲਾ ਹੈ, ਮੈਂ ਪਟਿਆਲੇ ਰਹੀ ਹਾਂ, ਪਟਿਆਲੇ ਐਜੂਕੇਸ਼ਨ ਕੀਤੀ ਹੈ। ਸੋ ਮੈਨੂੰ ਲੱਗਿਆ ਵੀ ਪਟਿਆਲਾ ਰਿਆਸਤੀ ਸ਼ਹਿਰ ਆ, ਵਿਰਾਸਤੀ ਸ਼ਹਿਰ ਹੈ, ਕਿਉਂਕਿ ਪਟਿਆਲਾ ਮਸ਼ਹੂਰ ਹੈ। ਸੋ ਕਿਉਂਕਿ ਵੇਖ, ਮੇਰੀ ਗੱਲ ਸੁਣੋ, ਅਸੀਂ ਜਿੰਨੇ ਲੋਕ ਆ, ਪੰਜਾਬੀ ਗਾਇਕ ਆ ਜਿੰਨੇ ਜੋ ਵੀ ਹੈ, ਪੰਜਾਬੀ ਫਿਲਮ ਹੈ, ਕਿਹਦੇ ਕਰਕੇ? ਪੰਜਾਬੀ ਮਾਂ ਬੋਲੀ ਕਰਕੇ ਹੀ ਹੈ ਨਾ। ਪੈਂਤੀ ਸ਼ਬਦਾਂ ਨਾਲ ਹੀ ਗੇਮ ਘੁੰਮੀ ਜਾਂਦੀ ਹੈ ਸਿੰਗਰਾਂ ਦੀ ਵੀ। ਸੋ ਮੈਂ ਸੋਚਿਆ ਵੀ ਇੱਕ ਕਿਉਂ ਨਾ ਹੈਰੀਟੇਜ ਮੰਦਰ ਕਿਉਂ ਨਾ ਖੋਲ੍ਹਿਆ ਜਾਵੇ, ਜਿੱਥੇ ਸਾਰੇ ਸਿੰਗਰਾਂ ਨੂੰ ਬੁਲਾ ਕੇ ਪੰਜਾਬੀ ਮਾਂ ਬੋਲੀ ਦੀ ਪੂਜਾ ਹੋਊਗੀ ਉੱਥੇ, ਜਿਵੇਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਹੁੰਦੀ ਹੈ ਨਾ, ਕਿਉਂਕਿ ਪੰਜਾਬੀ ਮਾਂ ਬੋਲੀ ਪੰਜਾਬੀ ਮਾਂ ਬੋਲੀ ਹੈ, ਪੰਜਾਬੀ ਵਿਰਸਾ ਜਿਹੜਾ ਪੰਜਾਬੀ ਵਿਰਸਾ ਹੀ ਹੈ। ਸੋ ਉਹ ਅੱਜ ਹੀ ਸ਼ੁਰੂਆਤ ਕੀਤੀ ਅਸੀਂ, ਪਤਾ ਨਹੀਂ ਸ਼ੁਭ ਦਿਨ ਹੈ, ਕਿਉਂਕਿ ਸ਼ੁਭਦੀਪ ਦਾ ਅੱਜ ਸਾਥੋਂ ਵਿਦਾਇਗੀ ਦੇ ਡੇ ਸੀਗਾ ਔਰ ਮੈਂ ਉਹਨੂੰ ਸ਼ਰਧਾਂਜਲੀ ਵੀ ਸਮਰਪਿਤ ਕਰਦੀ ਹਾਂ। ਕੁਦਰਤੀ ਮੇਰਾ ਕੋਆਰਡੀਨੇਟ ਹੋ ਗਿਆ ਵੀ ਜਿਵੇਂ ਸਿੱਧੂ ਮੂਸੇਵਾਲੇ ਨੇ ਹਵੇਲੀ ਪਾਈ ਹੈ ਨਾ, ਉਸੇ ਤਰ੍ਹਾਂ ਮੈਂ ਵੀ ਦੇਹ ਚਵਾਰੇ ਤੇ ਚਵਾਰਾ, ਚਵਾਰੇ ਤੇ ਚਵਾਰਾ, ਤੇ ਉੱਤੇ ਮੰਦਰ, ਉੱਤੇ ਪੰਜਾਬੀ ਮਾਂ ਬੋਲੀ ਦਾ ਝੰਡਾ ਝੂਲਦਾ ਹੋਊਗਾ ਮੇਰੇ ਮੰਦਰ ਦੇ ਉੱਤੇ। ਹਾਂਜੀ।
ਅੱਛਾ, ਅੱਜ ਇੱਕ ਹੋਰ ਵੀ ਦੁਖਦਾਈ ਖਬਰ ਆਈ ਹੈ, ਕਿਉਂਕਿ ਤੁਸੀਂ ਅਮ, ਅ, ਸਾਡੇ ਅ, ਅ, ਸੱਭਿਆਚਾਰ ਵਿਰਾਸਤ ਦੇ ਨਾਲ ਜੁੜੇ ਹੋਏ, ਜਦੋਂ ਵੀ ਅਸੀਂ ਤੁਹਾਨੂੰ ਦੇਖਦੇ ਹਾਂ ਸਿਰ ਤੇ ਚੁੰਨੀ, ਗਲ ਦੇ ਵਿੱਚ ਫੁਲਕਾਰੀ ਹਮੇਸ਼ਾ ਹੁੰਦੀ ਆ। ਸੋ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੁਹਾਡੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ, ਤੁਸੀਂ ਬੇਟੀ ਉਹਨਾਂ ਦੀ ਤੁਹਾਡੇ ਨਾਲ ਪੜ੍ਹਦੀ ਵੀ ਰਹੀ ਆ। ਸੋ ਅੱਜ ਉਹਨਾਂ ਦਾ ਵੀ ਅ, ਇੰਤਕਾਲ ਹੋ ਗਿਆ ਜੀ, ਉਹਨਾਂ ਦੀ ਮਤਲਬ ਡੈਥ ਹੋ ਚੁੱਕੀ ਆ ਤੇ ਤੁਸੀਂ ਜਾ ਕੇ ਵੀ ਆਏ ਹੋ। ਸੋ ਉੱਦਾਂ ਦੇ ਇਨਸਾਨਾਂ ਦਾ ਤੁਰ ਜਾਣਾ ਵੀ ਕਦੇ ਘਾਟਾ ਪੂਰਾ ਨਹੀਂ।
ਬਿਲਕੁਲ ਜੀ, ਮੈਂ ਉਹਨਾਂ ਨੂੰ ਆਪਣੇ ਪਿਤਾ ਸਮਾਨ ਹੀ ਸਮਝਦੀ ਸੀ ਤੇ ਵਾਹਦ ਇੱਕ ਪੋਲੀਟਿਕਸ ਤੋਂ ਉੱਪਰ ਉੱਠ ਕੇ ਗੱਲ ਕਰਾਂ ਤਾਂ ਬਹੁਤ ਮਹਾਨ ਇਨਸਾਨ ਸੀ। ਜਦੋਂ ਵੀ ਮੈਂ ਫੋਨ ਕਰਨਾ, ਜੇ ਮੈਂ ਫੋਨ ਕਰਕੇ ਭੁੱਲ ਜਾਣਾ, ਉਹ ਮੈਨੂੰ ਵਾਪਸ ਕਾਲ ਕਰਦੇ ਸੀ। ਇੰਨਾ ਡਾਊਨ ਟੂ ਅਰਥ। ਮੈਂ ਉਹਨਾਂ ਨੂੰ, ਢੀਂਡਸਾ ਸਾਹਿਬ ਨੂੰ ਕਦੇ ਗੁੱਸੇ 'ਚ ਨਹੀਂ ਵੇਖਿਆ। ਉਹਨਾਂ ਦੀ ਮੈਂ ਪੋਸਟ ਹਜੇ ਪਾ ਕੇ ਹਟੀ ਸੀ ਤਾਂ ਮੈਨੂੰ ਮੋਹਣੀ ਰਸੀਲਾ ਦਾ ਮੈਸੇਜ ਮਿਲ ਗਿਆ ਅੰਮ੍ਰਿਤਸਰ। ਓ ਮਾਈ ਗੋਡ, ਮਤਲਬ ਇੰਨੀ ਸੁਰੀਲੀ ਕਲਾਕਾਰ। ਮੈਨੂੰ ਚਾਰ ਦਿਨ ਪਹਿਲਾਂ ਹੀ ਕਹਿੰਦੇ ਸੀ, ਭੈਣ ਜੀ ਇਕੱਠੇ ਗੀਤ ਕਰਾ ਲਓਗੇ ਮੇਰੇ ਨਾਲ? ਮੈਂ ਕਿਹਾ ਹੱਦ ਮੁੱਕ ਗਈ, ਮੈਂ ਕਿਹਾ ਤੂੰ ਜਿੰਨੇ ਮਰਜ਼ੀ, ਮੈਂ ਕਿਹਾ ਤੂੰ ਆ ਤਾਂ ਸਹੀ। ਤੇ ਅੱਜ ਦੋ ਮਨਹੂਸ ਖਬਰਾਂ ਸੁਣੀਆਂ, ਤੀਜਾ ਆਹ ਮੇਰਾ ਪੁੱਤ ਸਿੱਧੂ ਮੂਸੇਵਾਲੇ ਦਾ ਹੋ ਗਿਆ। ਮਤਲਬ ਅੱਜ ਸੈਡ ਡੇ ਹੀ ਕਹਿ ਸਕਦੇ ਹਾਂ ਆਪਾਂ, ਹਨਾ। ਪਰਮਾਤਮਾ ਬਲ ਬਖਸ਼ੇ ਸਾਰਿਆਂ ਦੇ ਪਰਿਵਾਰਾਂ ਨੂੰ। ਸਿੱਧੂ ਮੂਸੇਵਾਲਾ ਜਿਹੜਾ ਛੋਟਾ ਸਾਡਾ, ਉਹ ਵੀ ਪਰਮਾਤਮਾ ਉਹਨੂੰ ਇੰਨੀ ਕੁ ਲੰਮੀ ਉਮਰ ਦੇਵੇ। ਇੰਨੀਆਂ ਮੈਂ ਦੁਆਵਾਂ ਕਰਦੀ ਹਾਂ, ਇੰਨੀਆਂ ਦੁਆਵਾਂ ਕਰਦੀ ਹਾਂ। ਤੇ ਪਰਿਵਾਰ ਲਈ, ਮੋਹਣੀ ਰਸੀਲਾ ਦੇ ਲਈ ਬਹੁਤ ਮੁਸ਼ਕਲ ਕੰਮ ਹੈ। ਢੀਂਡਸਾ ਸਾਹਿਬ ਨੇ ਜਿੰਨੀ ਵੀ ਸੇਵਾ ਕੀਤੀ ਸਮਾਜ ਦੀ, ਵਰਲਡ ਵਾਈਡ ਉਹ ਫੇਮਸ ਨੇ। ਪਰਮਾਤਮਾ ਉਹਨਾਂ ਦਾ ਸਵਰਗਾਂ 'ਚ ਵਾਸਾ ਕਰੇ। ਇਹੋ ਜਿਹੇ ਇਨਸਾਨ ਬਾਦਲ ਤੋਂ ਬਾਅਦ ਜੇ ਮੈਂ ਕਹਾਂ ਕੱਦਾਵਰ ਲੀਡਰ ਅਕਾਲੀਆਂ ਦੇ ਵਿੱਚ ਦੋ ਹੀ ਸੀ, ਬਾਦਲ ਬਾਦਲ ਸਾਹਿਬ, ਢੀਂਡਸਾ ਸਾਹਿਬ, ਤੇ ਤੀਜੇ ਰਹੇ ਨਹੀਂ ਰਹੇ ਕੈਪਟਨ ਕਮਲਜੀਤ ਸਿੰਘ। ਮੈਂ ਉਹਨਾਂ ਨੂੰ ਵੀ ਅੱਜ ਯਾਦ ਕਰਦੀ ਹਾਂ।
ਅੱਛਾ, ਜਿਵੇਂ ਤੁਸੀਂ ਅ, ਮੰਦਿਰ ਦੀ ਗੱਲ ਕੀਤੀ ਆ, ਅ, ਪ- ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੁਹਾਡੀ ਕਮਿਊਨਿਟੀ ਦੇ ਵਿੱਚੋਂ ਹੀ ਨੇ, ਅ, ਮਤਲਬ ਇਸੇ ਲਾਈਨ 'ਚੋਂ ਉੱਪਰ ਉੱਠ ਕੇ ਆਏ ਨੇ। ਸੋ ਉਹਨਾਂ ਦੇ ਵੱਲੋਂ ਕੋਈ ਖਾਸ, ਜਿਵੇਂ ਮੰਦਿਰ ਦੀ ਤੁਸੀਂ ਗੱਲ, ਉੱਤੇ ਕੁਝ ਉਹਨਾਂ ਦੇ ਵੱਲੋਂ ਕੁਝ ਕੀਤਾ ਜਾ ਰਿਹਾ ਜਾਂ ਉਹਨਾਂ ਨਾਲ ਤੁਹਾਡੀ ਕੋਈ ਗੱਲ ਹੋਈ ਆ ਜਾਂ ਅ, ਆਉਣ ਵਾਲੇ ਸਮੇਂ ਦੇ ਵਿੱਚ ਗੱਲ ਹੋਵੇਗੀ?
ਵੇਖੋ ਜੀ, ਮੈਂ ਭਗਵੰਤ ਮਾਨ ਦਾ ਬਹੁਤ ਸਤਿਕਾਰ ਕਰਦੀ ਹਾਂ, ਬਹੁਤ ਵਧੀਆ ਕੰਮ ਕਰ ਰਿਹਾ। ਆਹ ਨਹਿਰਾਂ ਵਾਲਾ ਪਾਣੀ ਜਿਹੜਾ ਹੈ, ਮੇਰਾ ਖਿਆਲ ਹੈ ਜੇ ਭਗਵੰਤ ਨੇ ਕੱਢਿਆ, ਹੋਰ ਕਿਸੇ ਨੇ ਕੱਢਣਾ ਵੀ ਨਹੀਂ ਸੀ। ਉਹਦੇ ਦਿਲ 'ਚ ਪੰਜਾਬ ਲਈ ਦਰਦ ਹੈਗਾ। ਮੈਂ ਵੀ ਨਹੀਂ ਉਹਨੂੰ ਮਿਲ ਸਕੀ, ਮੈਂ ਆਪਣੇ ਰੁਝੇਵਿਆਂ 'ਚ ਬਿਜ਼ੀ ਰਹਿੰਦੀ ਹਾਂ। ਐਂਡ ਮੈਂ ਹਰਪਾਲ ਸਿੰਘ ਚੀਮਾ ਜੀ ਨੂੰ ਮਿਲੀ ਸੀ ਥੋੜ੍ਹੇ ਦਿਨ ਪਹਿਲਾਂ, ਉਹ ਕਹਿੰਦੇ ਭੈਣ ਜੀ ਟਿਕਾ ਕੇ ਮਦਦ ਕਰਾਂਗੇ ਤੁਹਾਡੀ, ਵੀ ਪਟਿਆਲੇ 'ਚ ਹੀ ਖੋਲ੍ਹੋ। ਸੋ ਮੈਂ ਮੈਂ ਆਪਣੇ ਵੀਰ ਭਗਵੰਤ ਮਾਨ ਕੋਲ ਵੀ ਜਾਵਾਂਗੀ, definitely he will help us. And ਮੈਂ ਹੋਰ ਵੀ ਕਲਾਕਾਰਾਂ ਲਈ ਅਪੀਲਾਂ ਕੁਛ ਕਰਨੀਆਂ ਮੇਰੇ ਵੀਰ ਨੂੰ, ਔਰ ਮੈਨੂੰ ਪੂਰੀ ਆਸ ਹੈ ਕਿ he will agree with us.
ਇੱਕ ਲਾਸਟ ਕੁਐਸਚਨ ਆ ਜੀ, ਜਿਵੇਂ ਤੁਸੀਂ ਵੀ ਗੱਲ ਕਰਦੇ ਸੀ ਕਿ ਮਿਊਜ਼ਿਕ ਰੂਹ ਦੀ ਖੁਰਾਕ ਹੈ, ਸੁਰਾਂ ਦੇ ਵਿੱਚ ਪਰੋ ਕੇ ਜਦੋਂ ਤੁਸੀਂ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ, ਤੁਹਾਡੀ ਗੱਲ ਲੋਕ ਬਹੁਤ ਛੇਤੀ ਸਮਝਦੇ ਆ ਅਤੇ ਉਹਦਾ ਜਿਹੜਾ ਅਸਰ ਵੀ ਬਹੁਤ ਜਲਦੀ ਹੁੰਦਾ। ਕੋਈ ਕਲਾਕਾਰਾਂ ਨੂੰ ਕੋਈ ਇੱਦਾਂ ਦਾ ਮੈਸੇਜ ਕਨਵੇ ਕਰਨਾ ਚਾਹੋ ਜਿਹਦੇ ਵਿੱਚ ਕਿ ਸਿਰਫ ਪਿਆਰ ਦੀ ਭਾਸ਼ਾ ਹੀ ਵਰਤੀ ਜਾਵੇ, ਕਿਉਂਕਿ ਕਈ ਵਾਰੀ ਜਿਹੜੇ ਸ਼ਬਦ ਨੇ, ਕਹਿੰਦੇ ਆ ਕਿ ਬਾਣ ਲੱਗਿਆ ਹੋਇਆ ਠੀਕ ਹੋ ਜਾਂਦਾ, ਲੇਕਿਨ ਸ਼ਬਦੀ ਬਾਣ ਜਿਹੜਾ ਠੀਕ ਨਹੀਂ ਹੁੰਦਾ ਹੈਗਾ। ਜਦੋਂ ਕੋਈ ਗੱਲਾਂ ਇੱਦਾਂ ਦੀਆਂ ਕਹਿ ਦਿੱਤੀਆਂ ਜਾਂਦੀਆਂ ਨੇ, ਤੁਸੀਂ ਕੋਈ ਕਹਿਣਾ ਚਾਹੋਗੇ ਕਿ ਇੱਦਾਂ ਦਾ ਨਾ ਸਟੇਜਾਂ ਦੇ ਉੱਪਰ ਬੋਲਿਆ ਜਾਵੇ ਜਾਂ ਜਿਸ ਦੇ ਨਾਲ ਇੱਕ ਦੂਸਰੇ ਨੂੰ ਕੋਈ ਤਕਲੀਫ ਹੁੰਦੀ ਹੈ? ਹੋ ਸਕਦਾ ਕਿ ਸਿੱਧੂ ਮੂਸੇਵਾਲੇ ਦਾ ਵੀ ਇੱਕ ਜਿਹੜਾ ਅਸੀਂ ਕਹਿ ਲਈਏ ਕਿ ਕਤਲ ਦੇ ਵਿੱਚ ਕੁਛ ਇੱਦਾਂ ਦਾ ਇੱਕ ਰੋਲ ਵੀ ਹੋ ਸਕਦਾ ਕਿ ਇੱਕ ਦੂਜੇ ਦੇ ਪ੍ਰਤੀ ਮਾੜੀ ਸ਼ਬਦਾਵਲੀ ਵੀ ਵਰਤੀ ਗਈ ਹੈ ਇੱਕ ਦੂਸਰੇ ਦੇ ਵੱਲੋਂ, ਹੈ ਨਾ? ਸੋ ਇਹ ਕੋਈ ਕੋਈ ਅਪੀਲ ਕਰਨਾ ਚਾਹੋਗੇ?
ਹੁਣ ਜਿਵੇਂ ਸਿੱਧੂ ਮੂਸੇਵਾਲਾ ਵੀ ਹੈ, ਸੀਗਾ ਪੁੱਤ ਹੀ ਹੈ ਮੇਰਾ, ਜੇ ਉਹਨੂੰ ਵੀ ਕਿਤੇ ਟ੍ਰੇਨਿੰਗ ਦਿੱਤੀ ਜਾਂਦੀ ਥੋੜ੍ਹਾ ਬਹੁਤਾ, ਕੋਈ ਸੀਨੀਅਰ ਕਲਾਕਾਰ ਹਾਂ ਉਹਨੂੰ ਗਾਈਡ ਕਰੀ ਜਾਂਦੇ। ਇਸੇ ਤਰ੍ਹਾਂ ਜਿਹੜੇ ਹੁਣ ਹੋਰ ਯੰਗਸਟਰਸ ਉਸੇ ਤਰ੍ਹਾਂ ਗਾਉਣ ਲੱਗ ਸ਼ੁਰੂ ਕੀਤਾ ਉਹਨਾਂ ਨੇ ਸ਼ਬਦਾਵਲੀ ਵੀ, ਤੁਸੀਂ ਸਿੱਧੂ ਮੂਸੇਵਾਲੇ ਦੀ ਰੀਸ ਕਿਵੇਂ ਕਰ ਲਓਗੇ? ਇੱਕ ਕੁੜੀ ਕੱਲ੍ਹ ਸਿੱਧੂ ਮੂਸੇ ਮੂਸੇਵਾਲਾ ਬਣੀ ਫਿਰਦੀ ਸੀ, ਉਹ ਇੱਦਾਂ ਇੱਦਾਂ ਹੱਥ ਮਾਰ ਕੇ ਨਾ, ਉਹ she was doing like that. ਮੈਂ ਕਲਾਕਾਰਾਂ ਨੂੰ ਇਹ ਅਪੀਲ ਕਰੂੰਗੀ, ਮੈਂ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਕਿ ਆਪਸ 'ਚ ਖਹਿਬਾਜ਼ੀ ਬੰਦ ਕਰ ਦਿਓ, ਔਰ ਜਿਹੜੇ ਲਿਰਿਕਸ ਨੇ ਨਾ ਪੰਜਾਬੀ ਮਾਂ ਬੋਲੀ ਦੇ ਜਿਹੜੇ ਪੈਂਤੀ ਅੱਖਰ ਆ, ਉਹਨਾਂ ਦੇ ਇੰਨੀ ਸੋਹਣੀ ਖੂਬਸੂਰਤੀ ਨਾਲ ਵਰਤੋਂ ਕਰੋ ਕਿ ਕਿਸੇ 'ਤੇ ਵੀ, ਸਮਾਜ 'ਤੇ ਵੀ ਨਾ ਉਹਦਾ ਅਸਰ ਪਵੇ ਅਤੇ ਕਲਾਕਾਰਾਂ 'ਤੇ ਵੀ ਨਾ ਉਹਦਾ ਅਸਰ ਪਵੇ। ਅਤੇ ਸਮਾਜ ਨੂੰ ਵੀ ਮੈਂ ਅਪੀਲ ਕਰਦੀ ਹਾਂ, ਤੁਸੀਂ ਇਹੋ ਜਿਹੇ ਕਲਾਕਾਰਾਂ ਨੂੰ ਦਰਕਾਰਿਆ ਕਰੋ ਜਿਹੜੇ ਮਾਂ ਬੋਲੀ ਦਾ ਘਾਣ ਕਰਦੇ ਆ, ਵਿਰਸੇ ਦਾ ਘਾਣ ਕਰਦੇ ਨਾ। ਪਲੀਜ਼ ਇਹਦੇ 'ਚ ਭਾਈ ਸਾਹਿਬ ਸਰੋਤਿਆਂ ਦਾ ਵੀ ਬਰਾਬਰ ਦਾ ਯੋਗਦਾਨ ਹੈ। ਸਰੋਤੇ ਮੰਗਦੇ ਹੀ ਮਾੜੀ ਚੀਜ਼ ਆ, ਸਰੋਤੇ ਸੁਣਦੇ ਹੀ ਗੰਦੀਆਂ ਚੀਜ਼ਾਂ ਨੇ, ਹੈ ਨਾ। ਸੋ ਮੈਂ ਅਪੀਲ ਇਹੀ ਕਰੂੰਗੀ ਮੇਰੇ ਭਰਾਵਾਂ ਨੂੰ, ਜਿਹੜੇ ਮੇਰੇ ਬੱਚਿਆਂ ਵਰਗੇ ਗਾਇਕ ਨੇ, ਵੀ ਲਿਰਿਕਸ ਔਰ ਗੀਤਕਾਰਾਂ ਨੂੰ ਵੀ ਮੈਂ ਬੇਨਤੀ ਕਰੂੰਗੀ ਜਿਹੜੇ ਲਿਖਦੇ ਆ ਨਾ, ਉਹਨਾਂ ਨੂੰ ਕਹਾਂ ਵੀ ਕਲਮ ਨੂੰ ਥੋੜ੍ਹਾ ਜਿਹਾ ਪੈਂਤੀ ਅੱਖਰਾਂ ਵੱਲ ਨਾ ਉਹਦਾ ਰੱਬ ਦਾ ਯਾਦ ਕਰ ਲਿਆ ਕਰੋ ਵੀ ਉਹ ਮਾਂ ਬੋਲੀ ਹੈ ਸਾਡੀ, ਸਾਡੀ ਮਾਂ ਹੈ, ਉਹਦੀ ਸ਼ਬਦਾਵਲੀ ਸਹੀ। ਸਾਡੇ 'ਚ ਰੋਮਾਂਟਿਕ ਗੀਤ ਵੀ ਹੈ, ਪੰਜਾਬੀ ਮਾਂ ਬੋਲੀ 'ਚ ਹੀਰ ਰਾਂਝਾ ਵੀ ਹੈ, ਸੱਸੀ ਪੁੰਨੂ ਵੀ ਹੈ, ਜਿਹੜੇ ਪਿਆਰ ਦੇ ਅਫਸਾਨੇ ਵੀ ਹੈ, ਉਹ ਵੀ ਲਿਖੋ, ਪਰ ਉਹਦੀ ਜਿਹੜੀ ਸ਼ਬਦਾਵਲੀ ਦੀ ਜਿਹੜੀ ਵਰਤੋਂ ਹੈ ਨਾ, ਇਹੋ ਜਿਹੇ ਸੋਹਣੇ ਤਰੀਕੇ ਨਾਲ ਹੋਵੇ ਜਿਵੇਂ ਪਾਤਰ ਨੇ ਕੀਤੀ, ਜਿਵੇਂ ਸ਼ਿਵ ਕੁਮਾਰ ਬਟਾਲਵੀ ਨੇ ਕੀਤੀ। ਕੋਈ ਇੰਨੇ ਸੋਹਣੇ ਲਿਰਿਕਸ ਲਿਖਿਆ ਕਰੋ। ਬਹੁਤ ਮਸ਼ਹੂਰ ਮੈਂ ਜਿਹੜੇ ਗੀਤਕਾਰ ਨੇ ਉਹਨਾਂ ਨੂੰ ਵੀ ਅਪੀਲ ਕਰਦੀ ਹਾਂ, ਪਿੱਛੇ ਗੀਤਕਾਰਾਂ ਦਾ ਮੇਲਾ ਹੋਇਆ ਸੀ, ਮੈਂ ਉਹਨਾਂ ਨੂੰ ਵੀ ਕਹਿ ਕੇ ਆਈ ਸੀ ਵੀ ਤੁਸੀਂ ਵੀ ਥੋੜ੍ਹਾ ਜਿਹਾ ਕਲਮ ਨੂੰ ਆਪਦੀ ਨੂੰ ਥੋੜ੍ਹਾ ਜਿਹਾ ਇਹਨੂੰ ਧਿਆਨ ਨਾਲ ਵਰਤੋ ਆਪਦੀ ਕਲਮ ਨੂੰ, ਕਿਉਂਕਿ ਕਲਮ ਜਿੱਥੇ ਚੱਲ ਗਈ ਨਾ, ਇੱਧਰ ਚੱਲ ਜੇ ਭਾਵੇਂ ਉੱਧਰ ਚੱਲ ਜੇ। ਕੋਈ ਕਈ ਵਾਰੀ ਗਾਇਕਾਂ ਨੂੰ ਭਾਈ ਸਾਹਿਬ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਗਾ ਕੀ ਰਹੇ ਹਾਂ, ਜਿਹੜੇ ਤਾਂ ਕਈ ਬਾਹਰੋਂ ਆਉਂਦੇ ਉਹਨਾਂ ਨੂੰ ਤਾਂ ਪੰਜਾਬੀ ਦਾ ਪਤਾ ਹੀ ਨਹੀਂ, ਅਤੇ ਜਿਹੜੇ ਇੱਥੋਂ ਆਉਂਦੇ ਅੱਧੀ ਪੰਜਾਬੀ 'ਚ ਹੁਣ ਅੰਗਰੇਜ਼ੀ ਮਿਕਸ ਕਰਨ ਲੱਗੇ। ਤੁਸੀਂ ਦੇਖਿਆ ਨਵਾਂ ਰਿਵਾਜ਼ ਚੱਲੇ, forever we belong to this that, Punjabi ਵੀ ਤੁਸੀਂ ਇੰਗਲਿਸ਼ 'ਚ ਗਾ ਲਓ ਜਾਂ ਪੰਜਾਬੀ 'ਚ ਗਾ ਲਓ। ਸੋ ਪੰਜਾਬੀ ਮਾਂ ਬੋਲੀ ਦਾ ਵੀ ਘਾਣ ਕਰੀ ਜਾਂਦੇ ਆ, ਆਪਦਾ ਵੀ ਘਾਣ ਕਰੀ ਜਾਂਦੇ, ਵਿਰਸੇ ਦਾ ਵੀ ਘਾਣ ਕਰੀ ਜਾਂਦੇ, ਪੈਸਾ ਵੀ ਵੱਟੀ ਜਾਂਦੇ ਆ ਅਤੇ ਬਣਦਾ ਫੇਰ ਕੁਛ ਨਹੀਂ। ਕੀ ਕਹਿੰਦੇ ਹੁੰਦੇ ਆ, ਉੱਥੇ ਦੀ ਉੱਥੇ, ਪਰਨਾਲਾ ਉੱਥੇ ਦੀ ਉੱਥੇ। ਸੋ ਐਵੇਂ ਪੈਸੇ ਪੱਟੀ ਜਾਂਦੇ। ਪਹਿਲਾਂ ਦੇ should test, ਆਵਾਜ਼ ਟੈਸਟ ਕਰਨੀ ਚਾਹੀਦੀ ਵੀ ਅਸੀਂ ਸਿੰਗਰ ਹੈਗੇ, ਕਿਉਂਕਿ ਜਿਹੜਾ ਕੰਪਿਊਟਰ 'ਚ ਪ੍ਰੋਡਿਊਸਰ ਲੈ ਜਾਂਦੇ ਉਹਨਾਂ ਨੂੰ ਉਹ ਅੰਦਰ ਨਾ ਜਲਵਾ ਦਿਖਾ ਦਿੰਦੇ ਆ, ਸਾਰਾ ਕੁਛ ਟਿਊਨਿੰਗ ਹੋ ਜਾਂਦੀ ਹੈ ਨਾ, ਇੱਕ ਏ ਆਈ ਪਤਾ ਨਹੀਂ ਕੀ ਹੋਰ ਆਇਆ ਹੈ ਨਾ। ਉਹਦੇ 'ਚ ਤਾਂ ਮੈਂ ਦੇਖਿਆ, ਤੁਸੀਂ I am sorry to say, Guru Arjan Dev ji ਨੂੰ ਤੱਤੀ ਤਵੀ 'ਤੇ ਬੈਠੇ ਆ, ਉਹਨਾਂ ਨੂੰ ਹਿਲਾ ਰਹੇ ਆ ਅਤੇ ਆਲੇ ਦੁਆਲੇ ਡਾਂਸਰਾਂ ਲਾਈਆਂ ਹੋਈਆਂ। ਸੋ ਮਤਲਬ ਇੰਨਾ ਮਾੜਾ ਮਾਹੌਲ ਆ ਰਿਹਾ, ਸਾਡੇ ਗੁਰੂਆਂ ਨੂੰ ਨਹੀਂ ਬਖਸ਼ਿਆ ਜਾ ਰਿਹਾ। ਗੁਰੂ ਨਾਨਕ ਦੇਵ ਜੀ ਨੂੰ 'ਤੇ ਵੀ ਏ ਆਈ ਯੂਜ਼ ਕੀਤੀ ਜਾ ਰਹੀ ਹੈ, ਕਈ ਵੱਡੇ ਵੱਡੇ ਲੀਡਰਾਂ 'ਤੇ। ਇਹ ਵੀ ਇਮੀਡੀਏਟਲੀ ਇਹਨੂੰ ਸਟਾਪ ਹੋਣਾ ਚਾਹੀਦਾ। ਅਤੇ ਸਿੰਗਰਾਂ ਨੂੰ ਇਹੀ ਅਪੀਲ ਹੈ, ਪੰਜਾਬੀ ਵਿਰਸੇ 'ਚ ਰਹੋ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰੋ ਮੇਰੇ ਵਾਂਗੂ, ਅਤੇ ਤੁਹਾਨੂੰ ਰੱਬ ਬਹੁਤ ਭਾਗ ਲਾਊਗਾ, ਤੁਹਾਨੂੰ ਰੱਬ ਇੰਨੇ ਭਾਗ ਲਾਊਗਾ ਵੀ ਤੁਸੀਂ ਸੋਚ ਵੀ ਨਹੀਂ ਸਕਦੇ।
ਬਹੁਤ ਬਹੁਤ।
Thank you ਜੀ, thank you, thank.
ਸੋ ਇਹ ਸਨ ਸੁਖੀ ਬਰਾੜ, ਜਿਨ੍ਹਾਂ ਨੂੰ ਤੁਸੀਂ ਸੁਣਿਆ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਣੇ ਦਿਲ ਦੇ ਵਲਵਲੇ ਨੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ। ਭਾਵੇਂ ਛੋਟੇ ਸਿੱਧੂ ਮੂਸੇਵਾਲੇ ਦੀ ਗੱਲ ਹੋਵੇ ਜਾਂ ਫਿਰ ਅੱਜ ਦੇ ਨਵੇਂ ਗਾਇਕ ਅਤੇ ਗੀਤਕਾਰਾਂ ਦੀ ਗੱਲ ਹੋਵੇ, ਸਾਰਿਆਂ ਨੂੰ ਉਹਨਾਂ ਦੇ ਵੱਲੋਂ ਸਲਾਹ ਤੇ ਰਿਕੁਐਸਟ ਦੋਵੇਂ ਚੀਜ਼ਾਂ ਇਕੱਠੀਆਂ ਕੀਤੀਆਂ ਗਈਆਂ ਨੇ। ਉਹਨਾਂ ਦੇ ਦੱਸਿਆ ਕਿ ਮੋਹਣੀ ਰਸੀਲਾ ਤੇ ਨਾਲ ਸੁਖਦੇਵ ਸਿੰਘ ਢੀਂਡਸਾ ਤੇ sidhu moosewala, ਸਾਰਿਆਂ ਦਾ ਅੱਜ ਉਹਨਾਂ ਨੇ ਇੱਕ ਸ਼ਰਧਾਂਜਲੀ ਦੇ ਤੌਰ ਤੇ ਆਪਣੇ ਦੇ ਵੱਲੋਂ ਦਿੱਤੀ ਤੇ ਉਹਨਾਂ ਦੇ ਵੱਲੋਂ ਇੱਕ ਵੱਡਾ ਐਲਾਨ ਵੀ ਕੀਤਾ ਗਿਆ ਵਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਟਿਆਲੇ ਦੇ ਵਿੱਚ ਹੈਰੀਟੇਜ ਮੰਦਿਰ ਬਣਨ ਜਾ ਰਿਹਾ। ਬਹੁਤ ਵੱਡੀ ਗੱਲ ਹੈ, ਜਿਸ ਦੇ ਵਿੱਚ ਬਹੁਤ ਵੱਡਾ ਉਹਨਾਂ ਦੇ ਵੱਲੋਂ ਇੱਕ ਸੰਕਲਪ ਲਿਆ ਗਿਆ ਕਿ ਇਸ ਚੀਜ਼ ਦੇ ਵਿੱਚ ਪੰਜਾਬੀ ਮਾਂ ਬੋਲੀ ਨਾਲ ਜੁੜੀ ਹਰ ਚੀਜ਼ ਤੁਹਾਨੂੰ ਉੱਥੇ ਮਿਲੇਗੀ, ਤੇ ਜਿਸ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਉੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਦੇ ਜਿਵੇਂ ਮੇਲੇ ਲੱਗਦੇ ਨੇ ਜਾਂ ਫਿਰ ਜੋ ਜੋ ਉਹਨਾਂ ਦੀ ਵਿਸ ਵਿਰਸੇ ਵਿਰਾਸਤ ਨਾਲ ਜੁੜੀਆਂ ਚੀਜ਼ਾਂ ਨੇ, ਉਹ ਉੱਥੇ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਅੰਤ ਦੇ ਵਿੱਚ ਉਹਨਾਂ ਨੇ ਇਹ ਵੀ ਅਪੀਲ ਕੀਤੀ ਆ ਕਿ ਮਾਂ ਬੋਲੀ ਦੀ ਜੇਕਰ ਸੇਵਾ ਕਰਨੀ ਆ, ਪੈਂਤੀ ਅੱਖਰਾਂ ਨੂੰ ਬੜੇ ਵਧੀਆ ਤਰੀਕੇ ਨਾਲ ਸੰਜੋ ਕੇ ਤੁਸੀਂ ਜਦੋਂ ਲੋਕਾਂ ਸਾਹਮਣੇ ਪੇਸ਼ ਕਰੋਗੇ ਤਾਂ ਉਹ ਚੀਜ਼ਾਂ ਖੁਦ ਬ ਖੁਦ ਵਧੀਆ ਪੋਜ਼ ਪੋਜ਼ੀਟਿਵ ਜਿਹੜੇ ਰਿਜ਼ਲਟ ਨੇ ਉਹ ਲੈ ਕੇ ਆਉਣਗੀਆਂ। ਖਹਿਬਾਜ਼ੀ ਅਤੇ ਬਿਆਨਬਾਜ਼ੀ ਬੇਤੁਕੀ, ਉਹ ਤੋਂ ਬਚਣਾ ਚਾਹੀਦਾ। ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਮਰਾਮੈਨ ਗਗਨ ਦੇ ਨਾਲ ਹਰਪ੍ਰੀਤ ਸਿੰਘ ਜਸਵਾਲ, the summer news, Mohali.